ਸ਼ਿਵ ਕੁਮਾਰ ਨੇ ਮੈਨੂੰ ਲੁਧਿਆਣੇ ਦੇ ਬਾਜ਼ਾਰ 'ਚ ਹਾਕ ਨਹੀਂ ਮਾਰੀ, ਲੁਧਿਆਣੇ 'ਚ ਹਾਕ ਮਾਰੀ ਤੇ ਮੈਨੂੰ ਦੇਵ ਨੇ ਮਾਰੀ। ਇਹ credit goes to MS Randhawa. ਯੂਨੀਵਰਸਿਟੀਆਂ ਇੱਟਾਂ ਪੱਥਰਾਂ ਦੀਆਂ ਬਣੀਆਂ ਨਹੀਂ ਹੁੰਦੀਆਂ। ਯੂਨੀਵਰਸਿਟੀ ਜਮਾਤਾਂ ਵੀ ਨਹੀਂ ਹੁੰਦੀਆਂ, ਬਿਲਡਿੰਗਸ ਨਹੀਂ ਹੁੰਦੀਆਂ। ਰੰਧਾਵੇ ਵਰਗਾ ਇੱਕ ਕਲਚਰ ਨਾਲ, ਪੰਜਾਬ ਦੀ ਕਲਾ ਨਾਲ ਮੁਹੱਬਤ ਕਰਨ ਵਾਲਾ, ਪੰਜਾਬ ਦੇ ਕਲਾਕਾਰਾਂ ਨੂੰ ਅੱਗੇ ਲਿਆਉਣ ਵਾਲਾ, ਪੰਜਾਬੀ ਭਾਸ਼ਾ ਨੂੰ ਪਿਆਰ ਕਰਨ ਵਾਲਾ। ਹੁਣ ਤੁਸੀਂ ਦੱਸੋ, ਐਗਰੀਕਲਚਰ ਖੇਤੀਬਾੜੀ ਯੂਨੀਵਰਸਿਟੀ ਵਿੱਚ ਪੰਜਾਬੀ ਵਿਭਾਗ ਦਾ ਕੋਈ ਅਰਥ ਹੈ? ਜਦੋਂ ਪ੍ਰੋਫੈਸਰ ਮੋਹਨ ਸਿੰਘ ਨੂੰ ਫੈਲੋਸ਼ਿਪ ਦਿੱਤੀ ਪੰਜਾਬੀ ਯੂਨੀਵਰਸਿਟੀ ਨੇ, ਤੇ ਰੰਧਾਵੇ ਨੂੰ ਲੱਗਿਆ ਵੀ ਇਹ ਤਾਂ ਮੋਹਨ ਸਿੰਘ ਦੇ ਕੱਦ ਤੋਂ ਬੜੀ ਛੋਟੀ ਹੈ। ਐਗਰੀਕਲਚਰ ਯੂਨੀਵਰਸਿਟੀ 'ਚੋਂ ਪੰਜਾਬੀ ਵਿਭਾਗ ਖੋਲ੍ਹ ਰਿਹਾ ਹੈ ਤੇ ਪ੍ਰੋਫੈਸਰ ਮੋਹਨ ਸਿੰਘ ਨੂੰ ਪ੍ਰੋਫੈਸਰ ਇਮੈਰੀਟਸ ਲਾ ਰਿਹਾ ਹੈ। ਇਹ ਰੰਧਾਵਾ ਹੀ ਕਰ ਸਕਦਾ ਸੀ।